Kabaddi ਪਾਉਂਦਾ ਹੋਇਆ।
ਲਓ ਸਾਹਮਣੇ ਕਹਿੰਦੇ ਰੈਂਬੋ ਦੀ kabaddi ਪੈ ਗਈ ਤੇ ਉਧਰ ਚਾਰ ਨੇ। ਦਵਿੰਦਰ ਕੋਚ ਦਾ ਪੂਰਾ ਜ਼ੋਰ ਲੱਗਾ ਪਿਆ। ਬਲਜੀਤ ਸਿੰਘ ਜੀ ਵਾਸੀ ਸਾਹਿਬ, ਤੁਹਾਡੇ ਮਿੱਤਰ ਆਉਂਦੇ ਆ, ਨਾਲ ਦੀ ਨਾਲ ਉਹਨਾਂ ਦਾ ਆਪਾਂ ਦਿਲੋਂ ਧੰਨਵਾਦ ਕਰਨਾ। ਵੱਡੀਆਂ ਸ਼ਖਸੀਅਤਾਂ ਨੇ। ਆਹ ਰੈਂਬੋ ਦੀ kabaddi ਦੇ ਵਿੱਚੋਂ ਚਾਰ, ਚਾਰਾਂ ਦੇ ਵਿੱਚੋਂ ਢੋਡਿਆਂ ਵਾਲਾ ਬਿੱਲਾ ਵੱਡੀ ਕੋਸ਼ਿਸ਼ ਕਰ ਰਿਹਾ ਤੇ ਸਾਹਮਣੇ ਦੇਖਾਂਗੇ ਨਵਾਜ਼ੀਪੁਰੀਆ ਕੀ ਕਹਿੰਦੇ। ਅੱਜ ਖੇਡ ਮੇਲਾ ਚੱਲਦਾ ਤੇ ਅਗਲੀ kabaddi ਫਰਿਆਦ ਦੀ ਪੈ ਗਈ ਹੈ।
ਲਓ ਛੋਟੇ ਫਰਿਆਦ ਨੇ kabaddi ਪਾਤੀ ਆ, ਛੋਟਾ ਫਰਿਆਦ kabaddi ਪਾਉਂਦਾ ਹੋਇਆ। ਘਾਂਗੇ ਵਾਲਿਆ, ਆਹ ਗੁਰਵਿੰਦਰ ਘਾਂਗਾ ਦੀਪੇ ਖੱਕ ਦਾ ਚਹੇਤਾ, ਆਹ ਗੁਰਜੀਤ ਨੰਨਣ ਦਾ ਚਹੇਤਾ।
ਕਹਿ ਦਈਏ, ਜਿਹਨੂੰ ਸਿਰਾ ਕਹਿ ਦਈਏ, ਇੱਧਰ ਖਾਨ ਭੱਜਿਆ ਹੋਇਆ, ਦਿਲੋਂ ਧੰਨਵਾਦ ਖਾਨ ਗੁੱਜਰ ਜੀ ਹੁਣਾਂ ਦਾ। ਪਰ ਇੱਧਰਲੇ ਪਾਸੇ ਆਹ ਢੋਡਿਆਂ ਵਾਲਾ ਬਿੱਲਾ ਮੰਡੀ ਦੇ ਕੰਡੇ ਵਾਂਗੂ ਤੋਲਣ ਵਾਲੀ ਗੱਲ ਕਰਦਾ ਹੋਇਆ। ਆਹ ਸਿਰੇ ਦਾ ਮੈਚ, ਤਾੜੀਆਂ ਮਾਰ ਦੇ। ਤੇ ਦੂਸਰੇ ਸੈਮੀ ਦੀਆਂ ਟੀਮਾਂ, ਇੱਕ ਪਾਸੇ ਚਮਕੌਰ ਸਾਹਿਬ, ਦੂਸਰੇ ਪਾਸੇ ਖਡੂਰ ਸਾਹਿਬ ਖੇਡੂ। ਆਹ ਲੰਬੜ ਕਹਿੰਦੇ ਅਮਨ ਦਾ ਪਿੰਡ ਵੱਡੀ ਕੋਸ਼ਿਸ਼ ਕਰਦਾ ਹੋਇਆ।